ਸਵਾਗਤ ਹੈ ਸਾਰਿਆਂ ਦਾ ਇਸ YouTube channel ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਪੈਨਸ਼ਨ ਸਕੀਮ ਨਾ ਲਾਗੂ ਕਰਨ ਦੇ ਸੰਬੰਧ ਵਿੱਚ ਸੁਪਰੀਮ ਕੋਰਟ ਨੇ ਇੱਕ ਸਖਤ ਟਿੱਪਣੀ ਕੀਤੀ ਹੈ। ਕੀ ਹੈ ਮਸਲਾ, ਕਿਸ ਕਿਸ ਪੈਨਸ਼ਨ ਦੇ ਸੰਬੰਧ ਵਿੱਚ ਇਹ ਜਿਹੜੀ ਟਿੱਪਣੀ ਕੀਤੀ ਗਈ ਹੈ, ਕਿਹਨੂੰ ਟਿੱਪਣੀ ਕੀਤੀ ਗਈ ਹੈ? ਪੰਜਾਬ ਦੇ ਚੀਫ ਸੈਕਟਰੀ ਨੂੰ ਜਿਹੜਾ ਇੱਕ ਨੋਟਿਸ ਜਾਰੀ ਕੀਤਾ ਗਿਆ ਹੈ, ਤਾਂ ਇਸ ਦੇ ਸੰਬੰਧ ਵਿੱਚ ਆਪਾਂ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਇਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਬੈਲ ਬਟਨ ਨੂੰ ਪ੍ਰੈਸ ਕਰ ਲਓ, ਕਿਉਂਕਿ ਇਸ ਚੈਨਲ ਤੇ ਭਰਤੀਆਂ ਨਾਲ ਸੰਬੰਧਿਤ ਜਾਂ ਹੋਰ ਪੰਜਾਬ ਦੇ ਕੋਈ ਵੀ ਮਸਲੇ ਨਾਲ ਸੰਬੰਧਿਤ ਅਪਡੇਟ ਹੋਵੇ ਤਾਂ ਇਸ ਚੈਨਲ ਤੇ ਪ੍ਰੋਵਾਈਡ ਕਰਵਾਈ ਜਾਂਦੀ ਹੈ। ਅੱਜ ਆਪਾਂ ਗੱਲ ਕਰਦੇ ਹਾਂ, ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਫਟਕਾਰ ਲਾਈ ਹੈ। ਕਿਉਂ ਫਟਕਾਰ ਲਾਈ ਹੈ? ਤਾਂ ਪੰਜਾਬ ਸਰਕਾਰ ਨੂੰ ਫਟਕਾਰ ਲਾਈ ਗਈ ਹੈ ਕਿ ਕਿਉਂ ਨਹੀਂ ਪੈਨਸ਼ਨ ਸਕੀਮ ਲਾਗੂ ਕੀਤੀ ਜਾ ਰਹੀ। ਤਾਂ ਇਸ ਦੇ ਸਬੰਧ ਵਿੱਚ ਚੀਫ ਸੈਕਟਰੀ ਜਿਹੜਾ ਹੈ ਪੰਜਾਬ ਦੇ ਕੇ ਪੀ ਸੈਨਾ ਨੂੰ ਇੱਕ ਨੋਟਿਸ ਵੀ ਜਾਰੀ ਕੀਤਾ ਗਿਆ ਹੈ, ਤਾਂ ਉਸ ਨੂੰ ਅਦਾਲਤ ਵਿੱਚ, ਸੁਪਰੀਮ ਕੋਰਟ ਦੇ ਵਿੱਚ ਪੇਸ਼ ਹੋਣ ਦੇ ਵੀ ਗੱਲ ਕਹੀ ਗਈ ਹੈ। ਸੁਪਰੀਮ ਕੋਰਟ ਨੇ ਉੱਨੀ ਸੌ ਛਿਆਨਵੇਂ ਦੀ ਪੈਨਸ਼ਨ ਸਕੀਮ ਲਾਗੂ ਜਿਹੜੀ ਹੈ ਕਿਉਂ ਨਹੀਂ ਕੀਤੀ ਗਈ, ਇਸ ਦੇ ਸਬੰਧ ਵਿੱਚ ਜਿਹੜਾ ਸੀ ਇਹ ਇਹ ਨੋਟਿਸ ਜਾਰੀ ਕੀਤਾ ਗਿਆ ਪੰਜਾਬ ਦੇ ਇਹ ਚੀਫ ਸੈਕਟਰੀ ਨੂੰ। ਤਾਂ ਕੀ ਮਸਲਾ ਕੀ ਸੀ? ਤਾਂ ਇਹ ਕੇਸ ਜਿਹੜਾ ਸੀ ਇਹ ਰਜਨੀਸ਼ ਕੁਮਾਰ ਵੱਲੋਂ ਲਾਇਆ ਗਿਆ ਸੀ। ਰਜਨੀਸ਼ ਕੁਮਾਰ ਨੇ ਕੇਸ ਕਿਉਂ ਲਾਇਆ ਸੀ? ਇਹ ਕੇਸ ਸੀਗਾ Punjab Privately Affiliated and Punjab Aided College Pension Scheme ਉੱਨੀ ਸੌ ਛਿਆਨਵੇਂ ਦੇ ਸੰਬੰਧ ਵਿੱਚ ਜਿਹੜਾ ਇਹ ਇਹ ਕੇਸ ਲੱਗਿਆ ਸੀ। ਇਹ ਕੇਸ ਪਹਿਲਾਂ ਜਿਹੜਾ ਸੀ ਇਹ ਦਸੰਬਰ ਉੱਨੀ ਸੌ ਛਿਆਨਵੇਂ ਨੂੰ ਜਿਹੜੀ ਇਹ ਪੈਨਸ਼ਨ ਸਕੀਮ ਲਾਗੂ ਕੀਤੀ ਗਈ ਸੀ। ਤਾਂ ਇਹ ਪੈਨਸ਼ਨ ਜਿਹੜੀ ਸੀ ਇਹਨਾਂ ਨੂੰ ਰਜਨੀਸ਼ ਕੁਮਾਰ ਅਤੇ ਅਦਰਸ ਨੂੰ ਇਹ ਪੈਨਸ਼ਨ ਜਿਹੜੀ ਸਕੀਮ ਨਹੀਂ ਦਿੱਤੀ ਜਾ ਰਹੀ ਸੀ, ਜਿਸ ਦੇ ਸਬੰਧ ਵਿੱਚ ਇਹਨਾਂ ਨੇ ਪਹਿਲਾਂ ਹਾਈ ਕੋਰਟ ਦੇ ਵਿੱਚ ਇਹ ਕੇਸ ਲਗਾਇਆ ਸੀ ਅਤੇ ਕੇਸ ਦੀ ਸੁਣਵਾਈ ਹੋਈ ਸੀ। ਤਾਂ ਉਸ ਕੇਸ ਦੀ ਸੁਣਵਾਈ ਦੇ ਵਿੱਚ ਪੰਜਾਬ ਸਰਕਾਰ ਦੇ ਏ ਜੀ ਨੇ ਬਿਆਨ ਦਿੱਤਾ ਸੀ ਕਿ ਜੇ ਪੈਨਸ਼ਨ ਜਿਹੜੀ ਹੈ ਪੰਦਰਾਂ ਜੂਨ ਦੋ ਹਜ਼ਾਰ ਵੀਹ ਤੋਂ ਜਿਹੜੀ ਲਾਗੂ ਕਰ ਦਿੱਤੀ ਜਾਵੇਗੀ। ਤਾਂ ਪੰਦਰਾਂ ਇਹ ਅਠਾਰਾਂ ਦਸੰਬਰ ਉੱਨੀ ਸੌ ਛਿਆਨਵੇਂ ਨੂੰ ਜਿਹੜੀ ਇਹ ਪੈਨਸ਼ਨ ਸੀ, ਪਰ ਇਹਨਾਂ ਨੂੰ ਇਹ ਪੈਨਸ਼ਨ ਸਕੀਮ ਨਹੀਂ ਮਿਲ ਰਹੀ ਸੀ। ਰਜਨੀਸ਼ ਕੁਮਾਰ ਅਤੇ ਅਦਰਸ ਨੇ ਇਹ ਕੇਸ ਲਗਾਇਆ ਸੀ ਇਹ ਹਾਈ ਕੋਰਟ ਦੇ ਵਿੱਚ। ਅਤੇ ਹਾਈ ਕੋਰਟ ਦੇ ਵਿੱਚ ਜਿਹੜਾ ਸੀ ਪੰਜਾਬ ਦੇ ਏ ਜੀ ਨੇ ਕਿਹਾ ਸੀ, ਬਿਆਨ ਦਿੱਤਾ ਸੀ, ਐਫੀਡੇਵਿਟ ਦਿੱਤਾ ਸੀ ਬਕਾਇਦਾ ਕਿ ਜਿਹੜੀ ਇਹ ਸਕੀਮ ਹੈ ਪੰਦਰਾਂ ਜੂਨ ਦੋ ਹਜ਼ਾਰ ਦੋ ਤੋਂ ਲਾਗੂ ਕਰ ਦਿੱਤੀ ਜਾਵੇਗੀ, ਪਰ ਲੰਬੇ ਸਮੇਂ ਤੱਕ ਇਸ ਪੈਨਸ਼ਨ ਨੂੰ ਫਿਰ ਵੀ ਲਾਗੂ ਨਹੀਂ ਕੀਤਾ ਗਿਆ ਸੀ। ਤਾਂ ਦੂਸਰੇ ਪਾਸੇ ਜਿਹੜਾ ਸੀ ਬਾਰਾਂ ਜੂਨ ਦੋ ਹਜ਼ਾਰ ਬਾਰਾਂ ਨੂੰ ਜਿਹੜਾ ਸੀ ਵਿਧਾਨ ਸਭਾ ਵਿੱਚ ਬਿੱਲ ਪੇਸ਼ ਕਰ ਕੀਤਾ ਜਾਂਦਾ ਅਤੇ ਬਿੱਲ ਪਾਸ ਕਰ ਦਿੱਤਾ ਜਾਂਦਾ, ਪੈਨਸ਼ਨ ਸਕੀਮ ਨੂੰ ਜਿਹੜਾ ਖਤਮ ਕਰ ਦਿੱਤਾ ਜਾਂਦਾ, ਰਿਪੀਲ ਕਰ ਦਿੱਤਾ ਜਾਂਦਾ। ਤਾਂ ਉਸ ਦੇ ਨਾਲ ਹੀ ਜਿਹੜੀ ਇਹ ਪੈਨਸ਼ਨ ਸੀ ਜਿਹਦਾ ਐਫੀਡੇਵਿਟ ਦਿੱਤਾ ਗਿਆ ਸੀ ਪੰਦਰਾਂ ਜੂਨ ਦੋ ਹਜ਼ਾਰ ਦੋ ਨੂੰ ਵੀ ਲਾਗੂ ਕਰ ਦਿੱਤੀ ਜਾਵੇਗੀ, ਤਾਂ ਇਸ ਦੀ ਪੈਨਸ਼ਨ ਨੂੰ ਵੀ ਲਾਗੂ ਨਹੀਂ ਕੀਤਾ ਗਿਆ, ਤਾਂ ਇਸ ਨੂੰ ਵੀ ਨਾਲ ਦੇ ਨਾਲ ਖਤਮ ਕਰ ਦਿੱਤਾ ਗਿਆ। ਤਾਂ ਸੁਪਰੀਮ ਕੋਰਟ ਦੇ ਧਿਆਨ ਵਿੱਚ ਹੁਣ ਇਹ ਗੱਲ ਸੁਪਰੀਮ ਕੋਰਟ ਦੇ ਜਿਹੜਾ ਕੇਸ ਚਲਾ ਗਿਆ, ਤਾਂ ਸੁਪਰੀਮ ਕੋਰਟ ਦੇ ਵਿੱਚ ਇਸ ਕੇਸ ਦੇ ਸੰਬੰਧ ਵਿੱਚ ਜਦੋਂ ਧਿਆਨ ਵਿੱਚ ਆਇਆ ਕਿ ਜਦੋਂ ਐਫੀਡੇਵਿਟ ਦਿੱਤਾ ਗਿਆ ਸੀ ਕਿ ਇਸ ਸਕੀਮ ਨੂੰ ਪੰਦਰਾਂ ਜੂਨ ਦੋ ਹਜ਼ਾਰ ਦੋ ਨੂੰ ਲਾਗੂ ਕਰ ਦਿੱਤਾ ਜਾਵੇਗਾ, ਤਾਂ ਅਜੇ ਤੱਕ ਲਾਗੂ ਕਿਉਂ ਨਹੀਂ ਕੀਤਾ ਗਿਆ? ਤਾਂ ਇਸ ਲਈ ਉਹਨਾਂ ਨੇ ਜਿਹੜਾ ਸੀ ਪੰਜਾਬ ਦੇ ਜਿਹੜਾ ਚੀਫ ਸੈਕਟਰੀ ਇਹ ਕੇ ਪੀ ਸੈਨਾ ਨੂੰ ਜਿਹੜਾ ਇਸ ਦਾ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ। ਤਾਂ ਕਿਸ ਨੇ ਇਹ ਇੰਨੇ ਲੰਬੇ ਸਮੇਂ ਤੱਕ ਵੀ ਇਹ ਪੈਨਸ਼ਨ ਨੂੰ ਲਾਗੂ ਕਿਉਂ ਨਹੀਂ ਕੀਤਾ ਗਿਆ? ਜੇਕਰ ਸਰਕਾਰ ਅਦਾਲਤ ਦੇ ਵਿੱਚ ਇੱਕ ਨੋਟਿਸ ਐਫੀਡੈਵਿਟ ਦੇ ਦਿੱਤਾ ਗਿਆ ਹੈ, ਤਾਂ ਅਦਾਲਤ ਦੇ ਵਿੱਚ ਐਫਟੀ ਐਫੀਡੇਵਿਟ ਦੇਣ ਤੋਂ ਬਾਅਦ ਵੀ ਤਾਂ ਗਲਤ ਬਿਆਨ ਦੇਣ ਕਿਉਂ ਦਿੱਤੇ ਜਾ ਰਹੇ ਨੇ? ਤਾਂ ਅਦਾਲਤਾਂ ਵਿੱਚ ਵੀ ਜਿਹੜੇ ਨੇ ਗਲਤ ਐਫੀਡੈਵਿਟ ਕਿਉਂ ਦਿੱਤੇ ਜਾ ਰਹੇ ਨੇ? ਤਾਂ ਜਿਹੜੇ ਅਧਿਕਾਰੀ ਇਸ ਦੇ ਵਿੱਚ ਨੇ ਅਣਗਹਿਲੀ ਕੀਤੀ, ਪੈਨਸ਼ਨ ਨੂੰ ਲਾਗੂ ਨਹੀਂ ਕੀਤਾ, ਤਾਂ ਉਸ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਵੇ। ਤਾਂ ਜੇ ਉਸਨੇ ਇਹ ਵੀ ਕਿਹਾ ਕਿ ਜੇਕਰ ਇਸ ਦੇ ਵਿੱਚ ਜਿਹੜੇ ਜਿਹੜੇ ਵੀ ਅਧਿਕਾਰੀ ਮੌਜੂਦ ਮੌਜੂਦ ਨੇ, ਜਿਹੜੇ ਜਿਹੜੇ ਵੀ ਸ਼ਾਮਲ ਨੇ, ਜਿਨ੍ਹਾਂ ਨੇ ਅਣਗਹਿਲੀ ਕੀਤੀ, ਬਾਏ ਉਹਨਾਂ ਦਾ ਨੇਮ ਦਿੱਤਾ ਜਾਵੇ ਅਤੇ ਉਹਨਾਂ 'ਤੇ ਅਧਿਕਾਰੀਆਂ 'ਤੇ ਕਾਰਵਾਈ ਕਿਉਂ ਨਾ ਕੀਤੀ ਜਾਵੇ? ਤਾਂ ਇਹ ਸਵਾਲ ਪੁੱਛਿਆ ਗਿਆ ਅਤੇ ਸਖਤ ਕਾਰਵਾਈ ਕਰਨ ਦੇ ਹੁਕਮ ਦਿੱਤੇ ਗਏ ਨੇ। ਪੰਜਾਬ ਦੇ ਚੀਫ ਸੈਕਟਰੀ ਨੂੰ ਪੇਸ਼ ਹੋਣ ਦੇ ਵੀ ਹੁਕਮ ਦਿੱਤੇ ਨੇ ਅਤੇ ਹੁਣ ਕਾਰਵਾਈ ਕਿਉਂ ਨਾ ਕੀਤੀ ਜਾਵੇ ਇਸ ਦੇ ਸਬੰਧ ਵਿੱਚ ਵੀ ਇਹ ਸਕੀਮ ਜਿਹੜੀ ਹੈ ਇਹ ਲਾਗੂ ਕੀਤੀ ਜਾਵੇ। ਤਾਂ ਤਾਂ ਇਹ ਜਿਹੜੀ ਸੀ ਪੰਦਰਾਂ ਸਕੀਮ ਜਿਹੜੀ ਲਾਗੂ ਕੀਤੀ ਜਾਣੀ ਸੀ, ਅਦਾਲਤ ਵਿੱਚ ਗਲਤ ਐਫੀਡੈਵਿਟ ਦਿੱਤੇ ਗਏ ਸੀ, ਪੰਦਰਾਂ ਜੂਨ ਦੋ ਹਜ਼ਾਰ ਬਾਰਾਂ ਤੱਕ ਇਹ ਸਕੀਮ ਲਾਗੂ ਕੀਤੀ ਜਾਣੀ ਸੀ। ਤਾਂ ਇਹ ਮੈਂ ਤੁਹਾਨੂੰ ਦੱਸ ਦੇਵਾਂ, ਇਸ ਦੀ ਜਿਹੜੀ ਅਗਲੀ ਸੁਣਵਾਈ ਹੈ ਚੌਵੀ ਮਾਰਚ ਦੋ ਹਜ਼ਾਰ ਪੱਚੀ ਨੂੰ ਹੈ, ਤੇ ਜਿਸ ਦੇ ਵਿੱਚ ਚੀਫ ਸੈਕਟਰੀ ਜਿਹੜਾ ਸੀ ਉਸ ਨੂੰ ਹਾਜ਼ਰ ਹੋਣ ਦੀ ਕੀਤੀ ਗਈ ਹੈ। ਪਰ ਇਹ ਜਿਹੜੀ ਸਕੀਮ ਓਲਡ ਸਕੀਮ ਨਾਲ ਸੰਬੰਧਿਤ ਨਹੀਂ ਹੈ, ਇਹ ਇਹ ਕੋਈ ਹੋਰ ਸਕੀਮ ਹੈ ਜਿਹੜੀ ਉੱਨੀ ਸੌ ਛਿਆਨਵੇਂ ਦੇ ਵਿੱਚ ਪੰਜਾਬ ਪ੍ਰਾਈਵੇਟਲੀ ਜਿਹੜੇ ਐਫੀਲੇਟਡ ਕਾਲਜ ਨੇ ਅਤੇ ਪੰਜਾਬ ਐਡਡ ਕਾਲਜ ਦੇ ਉਹਨਾਂ ਦੇ ਸੰਬੰਧ ਵਿੱਚ ਸਕੀਮ ਸੀ, ਅਤੇ ਉਹਨਾਂ ਦੇ ਸੰਬੰਧ ਵਿੱਚ ਇਹ ਜਿਹੜੀ ਸੀ ਸਾਰਾ ਐਫੀਡੇਵਿਟ ਦਿੱਤਾ ਗਿਆ ਸੀ। ਪੰਦਰਾਂ ਜੂਨ ਦੋ ਹਜ਼ਾਰ ਦੋ ਨੂੰ ਲਾਗੂ ਕੀਤੀ ਜਾਵੇਗੀ, ਪਰ ਲਾਗੂ ਨਹੀਂ ਕੀਤੀ ਗਈ। ਅਤੇ ਉਹ ਜਿਹੜੇ ਸੀ ਰਜਨੀਸ਼ ਕੁਮਾਰ ਹਾਈ ਪਹਿਲਾਂ ਸੁਪਰੀਮ ਕੋਰਟ ਹਾਈ ਕੋਰਟ 'ਚ ਗਏ ਸੀ ਅਤੇ ਉਸ ਤੋਂ ਬਾਅਦ ਇਹ ਸੁਪਰੀਮ ਕੋਰਟ ਵਿੱਚ ਮਸਲਾ ਚਲਾ ਗਿਆ। ਤਾਂ ਇਸ ਦੇ ਸੰਬੰਧ ਵਿੱਚ ਜਿਹੜਾ ਹੈ ਪੰਜਾਬ ਦੇ ਚੀਫ ਸੈਕਟਰੀ ਨੂੰ ਨੋਟਿਸ ਜਾਰੀ, ਸਖਤ ਨੋਟਿਸ ਟਿੱਪਣੀ ਕੀਤੀ ਗਈ ਅਤੇ ਸਖਤ ਨੋਟਿਸ ਜਾਰੀ ਕੀਤਾ ਗਿਆ, ਪਰ ਇਹ ਓਲਡ ਸਕੀਮ ਦੇ ਨਾਲ ਸੰਬੰਧਿਤ ਨਹੀਂ ਹੈ, ਇਹ ਓਲਡ ਸਕੀਮ ਦੇ ਨਾਲ ਸੰਬੰਧਿਤ ਨਹੀਂ ਹੈ। ਤਾਂ ਇਹ ਸੀ ਅੱਜ ਦੀ ਜਾਣਕਾਰੀ, ਇਹ ਸੀ ਅੱਜ ਦੀ ਅਪਡੇਟ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਸ਼ੇਅਰ ਵੀ ਕਰ ਦਿਓ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਬਟਨ ਨੂੰ ਪ੍ਰੈਸ ਕਰ ਲਓ। ਅੱਜ ਦੀ ਵੀਡੀਓ ਵੇਖਣ ਲਈ ਧੰਨਵਾਦ।